ਆਇਆ ਮਈ ਦਾ ਮਹੀਨਾ, ਨਹੀਂਓਂ ਸੁੱਕਦਾ ਪਸੀਨਾ। ਹਵਾ ਤੱਤੀ ਤੱਤੀ ਆਵੇ, ਅੱਗ ਸੂਰਜ ਵਰਾਵੇ। ਬੁੱਲ੍ਹ ਸੁੱਕ ਸੁੱਕ ਜਾਂਦੇ, ਪਾਣੀ ਪੀਂਦੇ ਹਾਂ ਪਿਲਾਂਦੇ। ਸਾਡੀ ਬੁੱਝੇ ਨਾ ਪਿਆਸ, ਹਾਲੇ ਸਾਨੂੰ ਮੀਂਹ ਦੀ ਨਾ ਕੋਈ ਆਸ। ਕਿੱਥੇ ਲੁਕ ਛਿਪ ਜਾਈਏ, ਰੁੱਤ ਗਰਮੀ ਲੰਘਾਈਏ। ਆਵੋ ਰੁੱਖਾਂ ਕੋਲ ਜਾਈਏ, ਹਵਾ ਠੰਡੀ ਠੰਡੀ ਖਾਈਏ। ਛਾਂ ਰੁੱਖਾਂ ਦੀ ਸੁਹਾਣੀ, ਜਿਵੇਂ ਠੰਡਾ ਠੰਡਾ ਪਾਣੀ। ਜਦੋਂ ਰੁੱਖਾਂ ਹੇਠ ਬਹਿੰਦੇ, ਰੁੱਖ ਇਹੋ ਹੀ ਗੱਲ ਕਹਿੰਦੇ, ਮਿਲੇ ਜਿਹਨੂੰ ਘਰੋਂ ਦੁੱਖ, ਅਸੀਂ ਦਈਏ ਉਹਨੂੰ ਸੁੱਖ। ਹੋਵੇ ਹਾੜ ਜਾਂ ਸਿਆਲ, ਤੁਹਾਡਾ ਰੱਖੀਏ ਖਿਆਲ। ਸਾਨੂੰ ਕਦੇ ਨਾ ਵਿਸਾਰੋ, ਸਾਨੂੰ ਪਿਆਰੋ ਪਿਆਰੋ ਪਿਆਰੋ। ਆੜੀ ਸਾਡੇ ਨਾਲ ਪਾਓ, ਰੁੱਤ ਗਰਮੀ ਲੰਘਾਓ। ਧੰਨਵਾਦ। ਆਇਆ ਮਈ ਦਾ ਮਹੀਨਾ, ਨਹੀਂਓਂ ਸੁੱਕਦਾ ਪਸੀਨਾ। ਹਵਾ ਤੱਤੀ ਤੱਤੀ ਆਵੇ, ਅੱਗ ਸੂਰਜ ਵਰਾਵੇ। ਬੁੱਲ੍ਹ ਸੁੱਕ ਸੁੱਕ ਜਾਂਦੇ, ਪਾਣੀ ਪੀਂਦੇ ਹਾਂ ਪਿਲਾਂਦੇ। ਸਾਡੀ ਬੁੱਝੇ ਨਾ ਪਿਆਸ, ਹਾਲੇ ਸਾਨੂੰ ਮੀਂਹ ਦੀ ਨਾ ਕੋਈ ਆਸ। ਕਿੱਥੇ ਲੁਕ ਛਿਪ ਜਾਈਏ, ਰੁੱਤ ਗਰਮੀ ਲੰਘਾਈਏ। ਆਵੋ ਰੁੱਖਾਂ ਕੋਲ ਜਾਈਏ, ਹਵਾ ਠੰਡੀ ਠੰਡੀ ਖਾਈਏ। ਛਾਂ ਰੁੱਖਾਂ ਦੀ ਸੁਹਾਣੀ, ਜਿਵੇਂ ਠੰਡਾ ਠੰਡਾ ਪਾਣੀ। ਜਦੋਂ ਰੁੱਖਾਂ ਹੇਠ ਬਹਿੰਦੇ, ਰੁੱਖ ਇਹੋ ਹੀ ਗੱਲ ਕਹਿੰਦੇ, ਮਿਲੇ ਜਿਹਨੂੰ ਘਰੋਂ ਦੁੱਖ, ਅਸੀਂ ਦਈਏ ਉਹਨੂੰ ਸੁੱਖ। ਹੋਵੇ ਹਾੜ ਜਾਂ ਸਿਆਲ, ਤੁਹਾਡਾ ਰੱਖੀਏ ਖਿਆਲ। ਸਾਨੂੰ ਕਦੇ ਨਾ ਵਿਸਾਰੋ, ਸਾਨੂੰ ਪਿਆਰੋ ਪਿਆਰੋ ਪਿਆਰੋ। ਆੜੀ ਸਾਡੇ ਨਾਲ ਪਾਓ, ਰੁੱਤ ਗਰਮੀ ਲੰਘਾਓ। ਧੰਨਵਾਦ।